ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਫੇਰ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ ਜੀ। ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸੰਗਰੂਰ ਹੈ, ਸੁਨਾਮ ਤਹਿਸੀਲ ਹੈ ਤੇ ਪਿੰਡ ਹੈਗਾ ਜੀ ਰਾਮਗੜ੍ਹ ਜਵੰਦਾ। ਇਸ ਘਰ ਦੇ ਵਿੱਚ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਤੇ ਅੱਜ ਤੁਹਾਨੂੰ ਇਸ ਘਰ ਦੇ ਵਿੱਚ ਦੋਸਤੋ ਅੱਠ ਕੱਟੀਆਂ ਦਿਖਾਉਣੀਆਂ ਜੀ, ਬਹੁਤ ਸੋਹਣੀਆਂ ਚੰਗੇ ਢਾਂਚਿਆਂ ਦੀਆਂ ਹੋਣਗੀਆਂ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਸਾਰੀ ਹੋਈ ਦਿਖਾ ਦੇਣੀ ਹੈ। ਬਾਈ ਕੋਲੇ ਦੋ ਕੱਟੀਆਂ ਜਿਹੜੀਆਂ ਮੋਹਰਾ ਨਸਲ ਦੇ ਵਿੱਚ ਹੈ, ਇੱਕ ਜੈਡ ਬਲੈਕ ਕੱਟੀ ਹੋਊਗੀ, ਬਹੁਤ ਸੋਹਣੀ ਹੈ, ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਦੋ ਕੱਟੀਆਂ ਬਾਈ ਕੋਲੇ ਬੂਰੀਆਂ, ਬਹੁਤ ਸੋਹਣੇ ਰੰਗ ਹੈ ਬੂਰੀਆਂ ਦੇ, ਤੇ ਤਿੰਨ ਚਾਰ ਕੱਟੀਆਂ ਜਿਹੜੀਆਂ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੈ ਜੀ, ਠੀਕ ਹੈ ਜੀ। ਦੋ ਕੱਟੀਆਂ ਇੱਧਰਲੇ ਪਾਸੇ ਨੀਲੀ ਰਾਵੀ ਨਸਲ ਦੇ ਵਿੱਚ ਹੈ, ਟੇਢੇ ਕੱਟ ਵਾਲੀਆਂ, ਬਹੁਤ ਸੋਹਣੀਆਂ ਇਹ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਵੈਸੇ ਕੱਲੀ ਕੱਲੀ ਨੂੰ ਤੋਰ ਕੇ ਦੇਖਾਂਗੇ, ਥੋੜੀ ਜਿਹੀ ਵੀਡੀਓ ਲੰਬੀ ਹੋਣੀ ਹੈ, ਠੀਕ ਹੈ। ਬਾਕੀ ਤਸੱਲੀ ਤੁਹਾਨੂੰ ਸਾਰੀ ਕਰਾ ਦੇਣੀ ਹੈ, ਤੋਰ ਫੇਰ ਕੇ ਦੇਖ ਲੈਣੀ ਹੈ ਤੇ ਥਣਾ ਥਣ ਥੁਣਾ ਜਿਹੜੇ ਦੋਸਤੋ ਐਨ ਤੁਹਾਨੂੰ ਚੈੱਕ ਪਾਸ ਕਰਾ ਦੇਣੇ ਆ। ਬਾਕੀ ਗੱਲਬਾਤ ਦੋਸਤੋ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਬਾਈ ਜੀ ਗੁਰਧਿਆਨ ਸਿੰਘ।
ਪਿੰਡ ਆਪਣਾ ਰਾਮਗੜ੍ਹ ਜਵੰਦਾ, ਠੀਕ ਹੈ।
ਰਾਮਗੜ੍ਹ ਜਵੰਦਾ ਜੀ।
ਅੱਛਾ, ਇੱਥੇ ਆਸ-ਪਾਸ ਕਿਹੜੇ ਪਿੰਡ ਪੁੰਡ ਹੈਗੇ ਨਾਲ?
ਆਸ-ਪਾਸ ਵੀਰੇ ਆਪਣੇ ਨੇੜੇ ਤਾਂ ਜਮਾ ਸੁਨਾਮ ਹੈ, ਉਹ ਸ਼ਾਜਲੀ ਹੈ ਪਿੰਡ, ਚੱਠੇ ਨਹੇੜੇ।
ਅੱਛਾ, ਠੀਕ ਹੈ।
ਹਾਂ, ਆਪਣਾ ਸੁਨਾਮ ਦੇ ਜਮਾ ਨਾਲ ਹੀ ਪੈਂਦਾ ਪਿੰਡ,
ਤੇ ਹਾਂ, ਕਿੰਨਾ ਕੁ ਹੋਊਗਾ ਸੁਨਾਮ ਤੋਂ?
ਪੰਜ ਕਿਲੋਮੀਟਰ।
ਪੰਜ ਕਿਲੋਮੀਟਰ ਹੈ ਨਾ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਨਾਗ ਆਪਣੇ ਕੋਲੇ ਆਈ ਜਾਂਦੇ ਵਿਕਰੀ ਵਾਸਤੇ ਹਨਾ?
ਹਾਂਜੀ ਬਾਈ, ਆਪਣੇ ਕੋਲੇ ਹਰ ਵੇਲੇ ਨਗ ਹੁੰਦੇ ਨੇ, ਬਿਨਾਂ ਵੀਡੀਓ ਤੋਂ ਵੀ ਆਪਣੇ ਕੋਲੇ ਦੋ ਤਿੰਨ ਨਗ ਹਰ ਵੇਲੇ ਹੁੰਦੇ ਆ।
ਅੱਛਾ ਅੱਛਾ, ਠੀਕ ਹੈ। ਅੱਜ ਅੱਠ ਨਾਗ ਹੈਗੇ ਹਨਾ ਅੱਜ?
ਅੱਜ ਅੱਠ ਨਗ ਹੈ।
ਅੱਛਾ, ਇੱਥੋਂ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੇ ਨੰਬਰ ਤੇ ਇੱਕ ਮੋਹਰਾ ਨਸਲ ਦੀ ਕੱਟੀ ਖੜੀ ਹੈ, ਜੈਡ ਬਲੈਕ ਹੈ ਨਾ ਪੂਛੋਂ,
ਚੰਗੀ ਹੈ ਕੱਟੀ ਬਾਈ, ਹਾਂ ਜਮਾ ਜੈਡ ਬਲੈਕ ਹੈ, ਪੂਛ ਜਮਾ ਬਲੈਕ ਹੈਗੀ।
ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਬਾਈ ਡੇਢ ਸਾਲ ਦੀ।
ਡੇਢ ਸਾਲ ਦੀ।
ਹਾਂਜੀ,
ਖੋਲੀਏ ਮਾੜੀ ਜੀ ਨੂੰ। ਦੋਸਤੋ ਡੇਢ ਸਾਲ ਉਮਰ ਹੈ ਜੀ, ਚੰਗੀ ਸੰਭੀ ਹੋਈ ਹੈ, ਚੰਗਾ ਦੁੱਧ ਦੁੱਧ ਕਰਮ ਵਾਲੀ ਨੂੰ ਛੱਡਿਆ ਲੱਗਦਾ। ਬਾਕੀ ਮੂੰਹ ਮੱਥੇ ਦੀ ਵੀ ਸੋਹਣੀ ਹੈ, ਮੈਂ ਤੁਹਾਨੂੰ ਦਿਖਾਉਣਾ। ਬਿਲਕੁਲ ਛੋਟੇ ਸਿੰਗ ਦੀ ਹੈ ਜੀ, ਠੀਕ ਹੈ। ਇਹ ਸਿੰਗ ਸੁੰਗ ਦੋਸਤੋ ਦਿਖਾ ਦਿੰਦਾ ਜੀ, ਠੀਕ ਹੈ। ਮੂੰਹ ਵਗੈਰਾ ਕਰਮ ਵਾਲੀ ਦਾ ਬਹੁਤ ਸੋਹਣਾ ਇਹਦਾ, ਬਿਲਕੁਲ ਹਾਂ
ਕੱਟੀ ਬਹੁਤ ਸਮੀ ਪੜੀ ਹੈ, ਜਾਨ ਵਾਲੀ ਕੱਟੀ ਹੈ।
ਬਿਲਕੁਲ ਹੀ ਛੋਟੇ ਸਿੰਗ ਦੀ ਹੈ ਜੀ, ਸੋਹਣੇ ਢਾਂਚੇ ਦੀ ਹੈ, ਕੱਦ ਕਾਠ ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਕੀਤਾ, ਠੀਕ ਹੈ ਜੀ। ਵੇਲ ਵੂਲ ਵੀ ਚੰਗੀ ਹੈ। ਇਹ ਆ ਲੋ ਹਿਰਨ ਦੇ ਬੱਚੇ ਵਰਗੀ ਕੱਟੀ ਦੋਸਤੋ ਤੁਹਾਨੂੰ ਦਿਖਾ ਰਹੇ ਜੀ ਇਹ, ਠੀਕ ਹੈ। ਡੇਢ ਸਾਲ ਦੋਸਤੋ ਉਮਰ ਤੇ ਰੇਟ ਫਿਰ ਇਹਦਾ ਕੀ ਸੋਚਿਆ?
ਰੇਟ ਬਾਈ ਇਹਦਾ ਅਠਾਈ ਹਜ਼ਾਰ।
ਅਠਾਈ ਹਜ਼ਾਰ, ਠੀਕ ਹੈ ਦੋਸਤੋ, ਅਠਾਈ ਹਜ਼ਾਰ ਰੇਟ ਵਿੱਚੋਂ ਮਾਨਤਾਨ ਹੋ ਜਾਊਗਾ ਪਸ਼ੂਆਂ ਦੇ ਵਿੱਚੋਂ ਜਿਹੜਾ ਬਾਈ ਰੇਟ ਦੱਸੀ ਜਾਊਗਾ, ਠੀਕ ਹੈ ਜੀ।
ਹਾਂਜੀ ਬਾਈ,
ਤੇ ਬਾਕੀ ਥਣ ਥੁਣ ਬੜੇ ਸੋਹਣੇ ਆ ਸਾਰੀਆਂ ਕੱਟੀਆਂ ਦੇ, ਮੈਂ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ, ਠੀਕ ਹੈ। ਅਠਾਈ ਹਜ਼ਾਰ ਰੇਟ ਵਿੱਚੋਂ ਮਾਨਤਾਨ ਹੋ ਜਾਊਗਾ ਜੀ, ਠੀਕ ਹੈ ਜੀ। ਇਹ ਲੈ ਚਲੋ, ਇਹ ਆ ਲਓ ਦੋਸਤੋ, ਠੀਕ ਹੈ। ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ। ਇੱਕ ਦੂਜੇ ਨੰਬਰ ਤੇ ਬੂਰੀ ਬੂਰੇ ਰੰਗ ਦੀ ਕੱਟੀ ਆ ਬਾਈ ਕੋਲੇ, ਬਹੁਤ ਸੋਹਣੀ ਹੈ, ਚੰਗੇ ਢਾਂਚੇ ਦੀ ਹੈ ਤੇ ਵੱਡੇ ਕੱਦ ਕਾਠ ਕਰਨ ਵਾਲੀ ਕੱਟੀ ਹੈ, ਲੰਮੀ ਲੱਤ ਦੀ ਹੈ ਦੋਸਤੋ ਕੱਟੀ ਇਹ, ਠੀਕ ਹੈ।
ਬਹੁਤ ਉੱਚੀ ਲੰਮੀ ਹੈ।
ਉਮਰੋਂ ਫਿਰ ਕਿੰਨੀ ਕੁ ਹੋ ਗਈ ਬਾਈ ਇਹ?
ਇਹ ਬਾਈ ਡੇਢ ਸਾਲ ਦੀ।
ਡੇਢ ਸਾਲ ਉਮਰ ਹੈ ਇਹਦੀ, ਠੀਕ ਹੈ।
ਹਾਂਜੀ ਬਾਈ,
ਇਹ ਦੋਸਤੋ ਡੇਢ ਸਾਲ ਉਮਰ ਹੈ, ਠੀਕ ਹੈ। ਲੈ ਆ ਬਈ, ਲੈ ਆ ਬਈ।
ਬੇਲ ਬੁਲ ਬਹੁਤ ਆ ਕੱਟੀ ਨੂੰ, ਲੰਮੀ ਉੱਚੀ ਬਹੁਤ ਬਣੂਗੀ।
ਹਾਂ, ਸਿੰਗ ਸੁੰਗ ਵੀ ਸੋਹਣੇ ਹੈ, ਗਲਾਈ ਦੇ ਵਿੱਚ ਕਰ ਲਿਆ ਸਿੰਗ, ਠੀਕ ਹੈ ਜੀ। ਤੇ ਡੇਢ ਸਾਲ ਦੋਸਤੋ ਉਮਰ ਹੈ, ਢਾਂਚਾ ਤੁਸੀਂ ਦੇਖ ਸਕਦੇ ਹੋ ਜੀ, ਬਾਕੀ ਲੰਮੀ ਲੱਤ ਦੀ ਦੋਸਤੋ ਕੱਟੀ ਹੈ, ਕਰਮ ਵਾਲੀ ਨੇ ਕੱਦ ਕੁੱਦ ਨੇ ਬਹੁਤ ਉੱਚਾ ਕਰਨਾ, ਠੀਕ ਹੈ। ਇਹ ਆ ਲਓ ਦੋਸਤੋ, ਢਾਂਚਾ ਸੋਹਣਾ। ਤੇ ਰੇਟ ਫਿਰ ਇਹਦਾ?
ਰੇਟ ਬਾਈ ਇਹਦਾ ਤੇਤੀ ਹਜ਼ਾਰ।
ਤੇਤੀ ਹਜ਼ਾਰ।
ਹਾਂਜੀ ਬਾਈ,
ਠੀਕ ਹੈ, ਮਾਣ ਤਾਣ ਹੋ ਜੂ ਹਨਾ?
ਕਰ ਦਾਂਗੇ ਬਾਈ ਜੀ।
ਠੀਕ ਹੈ ਦੋਸਤੋ, ਥਣ ਚਾਰੇ ਨਿਕੜਵੇ ਜੀ, ਤੇਤੀ ਹਜ਼ਾਰ ਰੇਟ ਵਿੱਚੋਂ ਮਾਣ ਤਾਣ ਹੋ ਜਾਊਗਾ, ਠੀਕ ਹੈ। ਇਹ
ਬਹੁਤ ਚੰਗੀ ਕੱਟੀ ਹੈਗੀ, ਕੱਦ ਕਾਠ ਦੀ, ਪਿੱਠ ਪੁੜੇ ਦੀ ਪੂਰੀ ਖੁੱਲੀ ਆ।
ਹਾਂ, ਬਾਕੀ ਸਾਂਭਣ ਵਾਲੀ ਕੱਟੀ ਜਦੋਂ ਰਾਜੀ ਹੋ ਗਈ।
ਮੰਨ ਲਾ ਜੇ ਬੰਦਾ ਕੋਈ ਫੀਡ ਪਾਵੇ ਇਹਨਾਂ ਨੂੰ, ਇਹਦਾ ਬਹੁਤ ਛੇਤੀ ਝੋਟੀਆਂ ਬਣ ਜਾਣਗੀਆਂ।
ਹੂੰ ਹੂੰ ਠੀਕ ਹੈ। ਤੇ ਇੱਕ ਜਿਹੜੀ ਤੀਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ ਅਹ ਬੱਗੀ ਜੀ ਨਾਸ ਵਾਲੀ, ਇਹ ਕਿੰਨੇ ਟਾਈਮ ਦੀ ਹੋਊਗੀ?
ਇਹ ਬਾਈ ਸਾਲ ਦੀ।
ਇੱਕ ਸਾਲ ਦੀ ਹੈ।
ਹਾਂਜੀ ਬਾਈ।
ਠੀਕ ਹੈ ਦੋਸਤੋ, ਇੱਕ ਸਾਲ ਉਮਰ ਹੈ, ਥਣ ਥੁਣ ਸੋਹਣੇ ਹੈ ਇਹਦੇ ਵੀ, ਝੋਲੀ ਥਣਾਂ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਲੈ ਆ ਬਈ ਇਹ ਵੀ ਗੇੜਾ ਕਰਾ ਦੇ।
ਬੱਗੀ ਮੁੱਛ ਦੀ ਕੱਟੀ ਆ ਬਾਈ, ਅੱਖ ਉੱਖ ਬਹੁਤ ਸੋਹਣੀ ਆ।
ਹਾਂ, ਅੱਖਾਂ ਉੱਖਾਂ ਦੋਸਤੋ ਦੋਵੇਂ ਵਾਈਟ ਅੱਖਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ, ਇੱਕ ਸਾਲ ਉਮਰ ਹੈ, ਬਾਕੀ ਚੰਗੇ ਢਾਂਚੇ ਦੀ ਹੈ ਜੀ। ਤੇ ਠੀਕ ਹੈ ਜੀ, ਆ ਲਓ ਦੋਸਤੋ, ਵੇਲ ਵੂਲ ਚੈੱਕ ਕਰ ਲਓ ਜੀ, ਤੇ ਕੱਦ ਕਾਠ ਵੀ ਸੋਹਣਾ ਹੈ। ਤੇ ਇਹਦਾ ਫਿਰ ਰੇਟ?
ਰੇਟ ਬਾਈ ਜੀ ਇਹਦਾ ਸਤਾਈ ਹਜ਼ਾਰ।
ਸਤਾਈ ਹਜ਼ਾਰ।
ਹਾਂਜੀ ਬਾਈ।
ਠੀਕ ਹੈ ਦੋਸਤੋ, ਤੀਜੇ ਨੰਬਰ ਵਾਲੀ ਕੱਟੀ ਦਾ ਰੇਟ ਸਤਾਈ ਹਜ਼ਾਰ। ਬਹੁਤ ਸੋਹਣੇ ਢਾਂਚੇ ਦੀ ਇਹ ਕੱਟੀ ਤੁਹਾਨੂੰ ਦਿਖਾਉਣਾ ਜੀ ਇਹ, ਠੀਕ ਹੈ ਜੀ। ਇਹ ਮੂੰਹ ਮੱਥੇ ਦੀ ਬਹੁਤ ਸੋਹਣੀ, ਅੱਖਾਂ ਉੱਖਾਂ ਐਨ ਬਿਲਕੁਲ ਵਾਈਟ ਹੈ ਤੇ ਗੁਲਾਬੀ ਅੱਖਾਂ, ਠੀਕ ਹੈ।
ਠੰਡੀ ਸੀਲ ਬਹੁਤ ਆ ਬਾਈ।
ਠੀਕ ਹੈ। ਇੱਕ ਜਿਹੜੀ ਆਪਣੇ ਕੋਲ ਚਿੱਟੇ ਮੂੰਹ ਵਾਲੀ ਕੱਟੀ ਹੈ, ਇਹ ਕਿੰਨੇ ਟਾਈਮ ਦੀ ਹੋਊਗੀ?
ਇਹ ਵੀ ਬਾਈ ਇੱਕ ਸਾਲ ਦੀ ਹੈ।
ਇੱਕ ਸਾਲ ਦੀ ਹੈ।
ਹਾਂਜੀ ਬਾਈ, ਮੂੰਹ ਮੱਥਾ ਬਹੁਤ ਸੋਹਣਾ ਹੈ, ਜਮਾ ਗੁਲਾਬੀ ਚਮੜੀ ਹੈ, ਅੱਖ ਉੱਖ ਸੋਹਣੀ।
ਠੀਕ ਹੈ। ਹਾਂ, ਮੂੰਹ ਸੋਹਣਾ। ਠੀਕ ਹੈ। ਅੱਛਾ, ਖੋਲ ਇਹਨੂੰ ਵੀ, ਕਢਾ ਗੇੜਾ ਇਹਦਾ ਵੀ। ਦੋਸਤੋ, ਇੱਕ ਸਾਲ ਹੀ ਉਮਰ ਇਸ ਕੱਟੀ ਦੀ ਹੈ ਜੀ। ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਚਿਹਰੇ ਪੈਰਾਂ ਤੇ ਮਾਰਕਿੰਗ। ਫੇਸ ਇਸ ਕੱਟੀ ਦਾ ਦੋਸਤੋ ਬਹੁਤ ਪਿਆਰਾ। ਸਿੰਗ ਦੋਸਤੋ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ ਇਹਨੇ। ਸੋਹਣੇ ਢਾਂਚੇ ਦੀ ਹੈ, ਖੁੱਲੇ ਹੱਡਾਂ ਪੈਰਾਂ ਵਾਲੀ ਕੱਟੀ ਹੈ ਦੋਸਤੋ, ਛੇਤੀ ਤਿਆਰ ਹੋਣ ਵਾਲੀ ਹੈ ਇਹ, ਠੀਕ ਹੈ। ਇਹ ਆ ਲਓ ਦੋਸਤੋ, ਠੀਕ ਹੈ। ਬਾਕੀ ਢਾਂਚਾ ਸੋਹਣਾ, ਮਾਰਕਿੰਗ ਪੱਖੋਂ ਵੀ ਚੰਗੀ ਹੈ, ਠੀਕ ਹੈ। ਇਹ ਨੀਲੀਆਂ ਅੱਖਾਂ, ਗੁਲਾਬੀ, ਠੀਕ ਹੈ। ਲੈ ਚੱਲ ਬਈ, ਲੈ ਚੱਲ। ਬਾਕੀ ਥਣ ਦੋਸਤੋ ਦਿਖਾ ਦਿੰਨਾ, ਥਣ ਇੱਥੇ ਤੁਹਾਨੂੰ ਸਾਰੀ ਕੱਟੀਆਂ ਦੇ ਸਾਫ ਸੁਥਰੇ ਮਿਲਣਗੇ ਤੇ ਬਹੁਤ ਸੋਹਣਾ ਬਾਈ ਦਾ ਕੰਮ ਆ, ਸਾਫ ਸੁਥਰਾ, ਸਾਫ ਸੁਥਰਾ ਹੀ ਪਸ਼ੂ ਬਾਈ ਖਰੀਦਦਾ। ਇਹਦਾ ਫਿਰ ਰੇਟ ਬਾਈ ਕੀ ਸੋਚਿਆ?
ਰੇਟ ਬਾਈ ਜੀ ਇਹਦਾ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ।
ਹਾਂਜੀ ਬਾਈ, ਮਾਨਤਾਨ ਕਰ ਦਾਂਗੇ ਮਾੜਾ ਮੋਟਾ, ਅਗਲੇ ਨੂੰ ਛੋਟ ਛੱਪਾ ਕਰ ਦਾਂਗੇ।
ਠੀਕ ਆ, ਮਾਣ ਤਾਣ ਹੋ ਜੂ ਹਨਾ ਬਾਈ? ਹੂੰ ਹੂੰ ਹੂੰ
ਚੰਗੀਆਂ ਕੱਟੀਆਂ ਨੇ ਸਾਰੇ, ਜਾਇਜ਼ ਮਾਰਕੇ ਦੀਆਂ ਕੱਟੀਆਂ ਨੇ, ਕੋਈ ਵੀ ਓਵਰ ਮਾਰਕੇ ਦੀ ਨਹੀਂ ਹੈਗੀ।
ਠੀਕ ਹੈ।
ਅੱਖ ਕਣੀਓ ਕੋਈ ਮਾੜੀ ਨਹੀਂ, ਥਣ ਕਣੀਓ ਕੋਈ ਮਾੜੀ ਨਹੀਂ, ਸਭ ਦੇ ਚਾਰ ਚਾਰ ਸਿੰਗਲ ਥਣ ਹੋਣਗੇ।
ਨਹੀਂ ਨਹੀਂ, ਸਹੀ ਗੱਲ ਹੈ ਬਈ, ਸਹੀ ਗੱਲ ਹੈ। ਸੋਹਣੀ ਹੈ ਕੱਟੀ ਇਹ, ਇਕੱਤੀ ਹਜ਼ਾਰ ਵਿੱਚੋਂ ਮਾਣ ਤਾਣ ਦੋ ਸੌ ਹੋ ਜਾਊਗਾ, ਠੀਕ ਹੈ। ਇੱਕ ਬੂਰੀ ਹੈ ਆਪਣੇ ਕੋਲ, ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਵੀ ਬਾਈ ਇੱਕ ਸਾਲ ਦੀ ਹੈ।
ਇੱਕ ਸਾਲ ਦੀ ਹੈ।
ਹਾਂਜੀ ਬਾਈ, ਥੋੜੀ ਜਿਹੀ ਲਿੱਸੀ ਆ, ਉਹ ਹੱਡ ਪੈਰ ਦੀ ਇਹ ਵੀ ਖੁੱਲੀ ਆ, ਤੁੰਨ ਵਾਲੀ ਕੱਟੀ ਆ ਬਾਈ।
ਖੋਲ ਹੈ, ਇਹ ਥੋੜੀ ਜਿਹੀ ਲਿੱਸੀ ਹੈ ਨਾ। ਅੱਛਾ, ਰੇਟ ਫਿਰ ਇਹਦਾ?
ਰੇਟ ਬਾਈ ਜੀ ਚੌਵੀ ਹਜ਼ਾਰ।
ਚੌਵੀ ਹਜ਼ਾਰ।
ਹਾਂ, ਜਮਾ ਗੋਲ ਸਿੰਗ ਕਰ ਰਹੀ ਆ, ਕੰਨੀ ਵਾਲਾ ਸਿੰਗ ਹੈ, ਤੁੰਨ ਵਾਲੀ ਕੱਟੀ ਆ, ਮੰਨ ਲਾ ਦੁੱਧ ਦੀ ਨਿਸ਼ਾਨੀ ਹੁੰਦੀ ਹੈ ਜਿਹੜੇ ਪਸ਼ੂ ਦੇ ਤੁੰਨ ਹੋਵੇ।
ਠੀਕ ਹੈ। ਹੂੰ ਹੂੰ ਠੀਕ ਹੈ। ਅੱਛਾ, ਧੁੰਨ ਵਾਲੀ ਕੱਟੀ ਆ ਦੋਸਤੋ, ਠੀਕ ਹੈ। ਬਾਕੀ ਜੇ ਗੱਲ ਕਰੀਏ ਤਾਂ ਮਾਰਕਿੰਗ ਮਾਰਕਿੰਗ ਇਹਦੇ ਸਾਰੀ ਹੋਈ ਹੈਗੀ ਆ, ਪੈਰਾਂ ਪੂਰਾਂ ਤੇ ਚਾਰਿਆਂ ਤੇ ਮਾਰਕਿੰਗ ਹੈਗੀ ਆ। ਤੇ ਗਾਹਾਂ ਨੂੰ ਜੇ ਜਦੋਂ ਇਹ ਟਾਈਮ ਤੇ ਦੋਸਤੋ ਤਿਆਰ ਹੋ ਗਈ ਤਾਂ ਸੀਮਨ ਜੇ ਤੁਸੀਂ ਇਹਨੂੰ ਨੀਲੀ ਰਾਵੀ ਦਾ ਭਰਾਓਗੇ ਤਾਂ ਇਹਨੇ ਗਾਹਾਂ ਨੀਲੀ ਰਾਵੀ ਦਾ ਹੀ ਬੱਚਾ ਦੇਣਾ, ਠੀਕ ਹੈ ਜੀ। ਸਾਰੀ ਮਾਰਕਿੰਗ ਹੈ ਨੀਲੀ ਵਾਲੀ। ਤੇ ਬਾਕੀ ਤੁਹਾਨੂੰ ਵਗੈਰਾ ਸੁਣਨਾ ਥੋੜੀ ਜਿਹੀ ਦੇਸੀ ਹੈ, ਜਦੋਂ ਕੱਟੀ ਸਾਂਭੀ ਹੈ ਸੋਹਣੀ ਤਿਆਰ ਹੋ ਗਈ ਹੈ। ਚੌਵੀ ਹਜ਼ਾਰ ਦੇ ਇੱਕ ਸਾਲ ਤੋਂ ਹੋਰ ਹੈ, ਠੀਕ ਹੈ, ਮਾਨ ਤਾਨ ਹੋ ਜਾਏਗਾ।
ਹਾਂਜੀ ਬਾਈ,
ਇੱਕ ਦੋਸਤੋ ਮੋਹਰਾ ਨਸਲ ਦੇ ਵਿੱਚ ਕੱਟੀ ਤੁਹਾਨੂੰ ਵੈਸੇ ਮੋਹਰਾ ਨਸਲ ਵਾਲਾ ਸਾਰਾ ਢਾਂਚਾ ਥੋੜੀ ਜਿਹੀ ਗ੍ਰੇਡਰ ਦੇ ਵਿੱਚ ਆ, ਮੱਥੇ ਦੇ ਬਾਅਦ ਮਗਰ ਦੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ। ਕਿੰਨੇ ਟਾਈਮ ਦੀ ਹੋ ਗਈ ਹੋਈ ਬਾਈ?
ਇਹ ਬਾਈ ਡੇਢ ਸਾਲ ਦੀ
ਡੇਢ ਸਾਲ ਹੈ।
ਕੱਟੀ ਦੀ ਗਰਦਨ ਗੁਰਦਨ ਧੌਣ ਧੂਣ ਬਹੁਤ ਲੰਮੀ ਆ, ਸਿੰਗ ਸੁੰਗ ਗੋਲ ਕਰਦੀ ਆ।
ਹਾਂ, ਮੂੰਹ ਦੇਖੋ ਦੋਸਤੋ, ਮੂੰਹ ਦੀ ਲੰਬਾਈ ਤੇ ਮੂੰਹ ਦੀ ਸ਼ੇਪ ਕਿੰਨੀ ਸੋਹਣੀ ਕੱਟੀ ਦੀ ਵੀ, ਬਿਲਕੁਲ ਛੋਟੇ ਸਿੰਗ ਦੀ ਹੈ ਜੀ, ਗੋਲਾਈ ਦੇ ਵਿੱਚ ਕਰ ਲਿਆ ਸਿੰਗ ਇਹਨੇ, ਠੀਕ ਹੈ। ਬਾਕੀ ਢਾਂਚਾ ਦੇਖੋ ਕੱਟੀ ਦਾ ਕਿੱਡਾ ਸੋਹਣਾ, ਬਾਕੀ ਬੜੀ ਸਭੀ ਹੈ ਕੱਟੀ, ਰਾਜੀ ਹੈ ਪੂਰੀ, ਠੀਕ ਹੈ। ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਡੇਢ ਸਾਲ ਉਮਰ ਹੈ ਤੇ ਰੇਟ ਬਾਈ ਜੀ ਇਹਦਾ
ਰੇਟ ਬਾਈ ਜੀ ਇਹਦਾ ਛੱਬੀ ਹਜ਼ਾਰ।
ਛੱਬੀ ਹਜ਼ਾਰ ਦੋਸਤੋ, ਛੱਬੀ ਹਜ਼ਾਰ ਰੇਟ ਹੈ, ਠੀਕ ਹੈ ਜੀ।
ਹਾਂਜੀ ਬਾਈ,
ਬਾਕੀ ਥਣ ਦੇਖ ਲਿਓ ਜੀ, ਬਹੁਤ ਸੋਹਣੇ ਆ ਥਣ, ਇਹਨਾਂ ਕੱਟੇ ਇਹ ਚਾਰੇ ਥਣ ਦੇਖਣ ਹੋਣਗੇ, ਮੱਥੇ ਦੀ ਵੀ ਬਹੁਤ ਸੋਹਣੀ ਹੈ, ਠੀਕ ਹੈ। ਇਹ ਆ ਬਿਲਕੁਲ ਹਾਂ, ਛੱਬੀ ਹਜ਼ਾਰ ਰੇਟ ਦੋਸਤੋ, ਮਾਨਤਾਨ ਹੋ ਜੂਗਾ ਜੀ, ਠੀਕ ਹੈ।
ਪਿੱਠ ਪੂੜੇ ਦੀ ਇਹ ਬਹੁਤ ਖੁੱਲੀ ਆ ਬਾਈ, ਇਹ ਸਮੀ ਹੋਈ ਕੱਟੀ ਆ ਪੂਰੀ। ਹਾਂਜੀ ਬਾਈ,
ਦੋ ਆਪਣੇ ਕੋਲ ਢਿੱਲੇ ਘੱਟ ਆ ਜੀ ਹਨਾ, ਠੀਕ ਹੈ।
ਹਾਂਜੀ ਬਾਈ, ਟੇਡੇ ਘੱਟ ਨਹੀਂ ਜੀ।
ਇੱਕ ਜਿਹੜੀ ਉਹਦੇ ਪਾਸੇ ਖੜੀ ਹੈ, ਕਿੰਨੇ ਟਾਈਮ ਦੀ ਹੋਊਗੀ?
ਇਹ ਵੀ ਬਾਈ ਡੇਢ ਸਾਲ ਦੀ ਆ।
ਡੇਢ ਸਾਲ ਦੀ, ਤਕਰੀਬਨ ਸਾਰੀ ਡੇਢ ਕੁ ਸਾਲ ਸਾਲ ਦੀ।
ਹਾਂਜੀ ਬਾਈ, ਸਾਲ ਡੇਢ ਸਾਲ। ਹਾਂਜੀ ਬਾਈ,
ਠੀਕ ਹੈ, ਖੋਲਿਆ ਇਹਦੇ ਪਿਛਲੇ ਤਰ੍ਹਾਂ ਦੀ ਮਾਰਕਿੰਗ ਹੈ।
ਪਿਛਲੇ ਪੈਰਾਂ ਤੇ। ਹਾਂਜੀ ਬਾਈ, ਹੈਗੀ ਆ ਮਾੜੀ ਮਾੜੀ, ਅਗਲੇ ਪੈਰਾਂ ਤੇ ਵੀ ਹੈਗੀ ਆ।
ਹਾਂ, ਦੋ ਦੋ ਚਾਰ ਚਾਰ ਵਾਲ ਹੋਣਗੇ ਨਾ।
ਹਾਂਜੀ ਬਾਈ, ਹਾਂਜੀ।
ਤੇ ਆਹ ਲਓ ਦੋਸਤੋ, ਫੇਸ ਚੈੱਕ ਕਰ ਲਓ ਜੀ, ਠੀਕ ਹੈ। ਬਹੁਤ ਸੋਹਣਾ ਫੇਸ ਹੈ ਇਸ ਕੱਟੀ ਦਾ, ਕੱਟ ਹੈ, ਬਾਕੀ ਢਾਂਚਾ ਸੋਹਣਾ ਤੇ ਮਾਰਕਿੰਗ ਪੱਖੋਂ ਜੇ ਚੈੱਕ ਕਰੀਏ ਤਾਂ ਸੋਹਣੀ ਹੈ ਕੱਟੀ। ਜਿਹੜੇ ਵੀ ਭਰਾ ਨੇ ਬਰੀਡਿੰਗ ਦੇ ਉੱਤੇ ਕੰਮ ਕਰਨਾ, ਉਹਨਾਂ ਵਾਸਤੇ ਦੋਸਤੋ ਇਹ ਕੱਟੀ ਚੰਗੀ ਹੈ। ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ, ਡੇਢ ਸਾਲ ਉਮਰ ਹੈ। ਤੇ ਰੇਟ ਬਾਈ ਇਹਦਾ ਕੀ ਸੋਚਿਆ?
ਰੇਟ ਬਾਈ ਜੀ ਦਾ ਤੇਤੀ ਹਜ਼ਾਰ।
ਤੇਤੀ ਹਜ਼ਾਰ, ਠੀਕ ਹੈ, ਤੇਤੀ ਹਜ਼ਾਰ ਰੇਟ ਹੈ, ਵਿੱਚੋਂ ਮਾਨਤਾਨ ਸਾਰੇ ਪੱਖੋਂ।
ਹਾਂਜੀ ਬਾਈ,
ਜੀ ਤੁਹਾਨੂੰ ਦੋਸਤੋ ਥਣ ਵੀ ਚਾਰੇ ਨਿਕਲ ਵੀ ਹੋਣਗੇ ਜੀ, ਬਹੁਤ ਸੋਹਣਾ ਥਣ ਗਿਆ ਤੇ ਹੈ, ਠੀਕ ਹੈ। ਬਾਕੀ ਫੇਸ ਕੁਆਲਿਟੀ ਚੰਗੀ ਹੈ, ਅੱਖਾਂ ਉੱਖਾਂ ਸੋਹਣੀ ਹੈ, ਕੱਟ ਸੋਹਣਾ। ਤੇਤੀ ਹਜ਼ਾਰ ਦੋਸਤੋ ਰੇਟ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਇੱਕ ਜਿਹੜੀ ਅੱਠਵੇਂ ਨੰਬਰ ਤੇ ਆ ਗਈ ਨਾ ਇਹ,
ਹਾਂਜੀ ਬਾਈ, ਲਾਸਟ ਅੱਠਵੇਂ ਨੰਬਰ ਤੇ ਆ।
ਇਹ ਵੀ ਇਹਦਾ ਵੀ ਦੋਸਤੋ ਕੱਟ ਤੁਹਾਨੂੰ ਦਿਖਾਉਣਾ, ਕੱਟ ਕਰਮ ਵਾਲੀ ਦਾ ਇਹਦਾ ਵੀ ਬਹੁਤ ਸੋਹਣਾ। ਉਮਰ ਉਮਰ ਕਿੰਨੀ ਕੁ ਹੋ ਗਈ ਇਹਦੀ?
ਉਮਰ ਬਾਈ ਇਹਦੀ ਇੱਕ ਸਾਲ।
ਇੱਕ ਸਾਲ ਹੈ ਨਾ, ਠੀਕ ਹੈ। ਲੈ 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 ਕਰ ਲਓ।
ਤੇ ਆ ਦੋਸਤੋ, ਕੱਦ ਚੈੱਕ ਕਰ ਲਓ ਜੀ ਕਰਮ ਵਾਲੀ ਦਾ, ਬਹੁਤ ਸੋਹਣਾ, ਠੀਕ ਹੈ। ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਹੋਊਗੀ, ਸੋਹਣੇ ਢਾਂਚੇ ਦੀ ਹੈ ਕੱਟੀ, ਛੇਤੀ ਤਿਆਰ ਹੋਣ ਵਾਲੀ ਕੱਟੀ ਹੈ, ਠੀਕ ਹੈ। ਤੇ ਆ ਦੋਸਤੋ, ਅੱਠ ਫੁੱਟ ਕਰੋ ਜੀ ਚੈੱਕ। ਬਸ ਠੀਕ ਹੈ ਬਾਈ, ਬੋਲੋ। ਇੱਕ ਸਾਲ ਦੋਸਤੋ ਉਮਰ ਹੈ, ਠੀਕ ਹੈ। ਬਾਕੀ ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਮਾਰਕਿੰਗ ਹੋਊਗੀ, ਸੋਹਣੇ ਢਾਂਚੇ ਦੀ ਹੈ ਤੇ ਸਾਨੂੰ ਦੋਸਤੋ ਤੁਹਾਨੂੰ ਦਿਖਾ ਦਿਓ। ਹਾਂ ਇਹਦੇ ਹਾਂ, ਇਹਦੇ ਵੀ ਬਹੁਤ ਸੋਹਣੇ ਚਾਰੇ ਥਾਂ ਦੇ ਤੇ ਤੇ ਬਾਕੀ ਮਾਰਕਿੰਗ ਚਾਰੇ ਪੈਰਾਂ ਦੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਾਇਜ਼ ਹੋਊਗੀ।
ਚਾਰੇ ਪੈਰਾਂ ਦੇ ਨਿਸ਼ਾਨ ਵੀ ਆ ਬਾਈ ਇਹਦੇ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਰੇਟ ਬਾਈ ਜੀ ਇਹਦਾ?
ਰੇਟ ਬਾਈ ਜੀ ਇਹਦਾ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ, ਠੀਕ ਹੈ, ਮਾਨਤਾਨ ਹੋ ਗਿਆ।
ਹਾਂਜੀ, ਮਾਨਤਾਨ ਕਰਦਾ। ਇਹ ਕੱਟੀ ਬਹੁਤ ਚੰਗੀ ਆ ਬਾਈ ਜੀ, ਇਹ ਚੰਗੇ ਰਿਕਾਰਡ ਦੀਆਂ ਕੱਟੀਆਂ ਨੇ। ਬਾਕੀ ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ।
ਹਾਂ, ਠੀਕ ਹੈ, ਕੱਟੀ ਬਹੁਤ ਸੋਹਣੀ ਆ ਤੇ ਗਾਹਾਂ ਸੋਹਣੀ ਤਿਆਰ ਹੋਊਗੀ, ਫੀਡ ਵਗੈਰਾ ਪਾ ਕੇ ਤੁਸੀਂ ਇਹਨੂੰ ਗਾਹਾਂ ਮੇਰੇ ਮੁੰਡੇ ਵਾਸਤੇ ਵੀ ਤਿਆਰ ਕਰ ਸਕਦੇ ਹੋ। ਜਿਸ ਹਿਸਾਬ ਨਾਲ ਕੱਟੀ ਦੀ ਮਾਰਕਿੰਗ ਆਈ ਹੋਈ ਹੈ ਤੇ ਜੇ ਚੰਗੀ ਸਾਂਭੀ ਤਾਂ, ਠੀਕ ਹੈ ਜੀ। ਦੋ ਸੌ ਇਕੱਤੀ ਹਜ਼ਾਰ ਰੇਟ ਹੈ। ਇਹ ਤੁਹਾਨੂੰ ਅੱਠਵੇਂ ਨੰਬਰ ਤੇ ਕੱਟੀ ਦਿਖਾਈ ਹੈ। ਕੱਟੀਆਂ ਸਾਰੀਆਂ ਦਿਖਾਤੀ ਹੈ, ਪ੍ਰੋਪਰ ਸਾਫ ਸੁਥਰੀਆਂ ਸਾਰੀਆਂ, ਠੀਕ ਹੈ ਜੀ। ਥਾਂ ਤੁਹਾਨੂੰ ਦਿਖਾ ਦਿੱਤੀ ਹੈ, ਫਿਰ ਵੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਹੀ ਚੈੱਕ ਕਰ ਲੈਣੀ ਹੈ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ ਬਾਈ ਜੀ, ਓਕੇ ਜੀ।